ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਣੇ ਘਰ ਦਾ ਕੰਮ ਤਾਂ ਆਲਮੋਸਟ ਹੋ ਚੁੱਕਿਆ ਡਨ, ਤੇ ਹੁਣ ਆਪਾਂ ਸ਼ੁਰੂ ਕਰਨਾ ਹੈ। ਹੈਲੋ ਟੌਮ, ਕੀ ਹਾਲ ਨੇ ਸੋਨੇ? ਇਹਦਾ ਸੌਣਾ ਬਸ ਡਾਈਨਿੰਗ ਟੇਬਲ ਤੇ ਹੀ ਹੁੰਦਾ। ਸਾਰਾ ਇੰਨਾ ਵੱਡਾ ਘਰ ਛੱਡ ਕੇ ਇਹਨੇ ਡਾਈਨਿੰਗ ਟੇਬਲ ਤੇ ਹੀ ਸੌਣਾ। ਆਪਣਾ ਰੂਮ ਸਾਰੇ ਕਲੀਅਰ ਹੋ ਚੁੱਕੇ ਨੇ, ਸਫਾਈ ਹੋ ਚੁੱਕੀ ਆ, ਤੇ ਹੁਣ ਆਪਾਂ ਸ਼ੁਰੂ ਕਰਨਾ ਘਾਹ ਦੀ ਕਟਿੰਗ। ਇਹ ਘਾਹ ਦੀ ਕਟਿੰਗ ਸ਼ੁਰੂ ਕਰਨੀ ਆ ਅੱਜ ਆਪਾਂ। ਥੋੜ੍ਹੀ ਬਹੁਤੀ ਤਾਂ ਕਟਿੰਗ ਕਰਤੀ, ਬਾਕੀ ਦੇਖਦੇ ਹਾਂ। ਘਾਹ ਕਾਫੀ ਵੱਡਾ ਹੋ ਚੁੱਕਿਆ ਸੀ, ਦੇਖਦੇ ਹਾਂ ਕਟਿੰਗ ਕਰਨ ਤੋਂ ਬਾਅਦ ਕਿਵੇਂ ਦਾ ਲੱਗਦਾ। ਤੇ ਇੱਕ ਗੱਲ ਹੋਰ, ਮੈਂ ਤੁਲਸੀ ਦੀ ਨਾ ਕਟਿੰਗ ਕੀਤੀ ਸੀ, ਕਾਫੀ ਵੱਡੀ ਹੋ ਗਈ ਸੀ ਤੁਲਸੀ, ਬਿਲਕੁਲ ਦਰਖਤ ਦੀ ਤਰ੍ਹਾਂ ਬਣੀ ਹੋਈ ਸੀਗੀ। ਮੈਂ ਇਹਦੀ ਕਟਿੰਗ ਕਰਤੀ ਆ। ਦੇਖੋ, ਇਹ ਤੁਲਸੀ ਦਾ ਬੂਟਾ ਬਿਲਕੁਲ ਦਰਖਤ ਦੀ ਤਰ੍ਹਾਂ ਲੱਗ ਰਿਹਾ, ਤੇ ਮੈਂ ਇਹਦੀ ਕਟਿੰਗ ਕਰਕੇ ਇੱਥੇ ਰੱਖਤੀ। ਹੁਣ ਮੈਨੂੰ ਇਹ ਨਹੀਂ ਸਮਝ 'ਚ ਆਉਂਦੀ ਕਿ ਮੈਂ ਇਹਨੂੰ ਕਿੱਥੇ ਸੁੱਟਾਂ ਜਾਂ ਇਹਨੂੰ ਘਰੇ ਰੱਖਾਂ, ਮੈਂ ਇਸਦਾ ਕੀ ਕਰਾਂ। ਬਾਹਰ ਸੁੱਟਣ ਨੂੰ ਮੇਰਾ ਦਿਲ ਨਹੀਂ ਕਰਦਾ। ਕਟਿੰਗ ਵੀ ਬਹੁਤ ਜ਼ਿਆਦਾ, ਕਿਉਂਕਿ ਤਿੰਨ ਬੂਟੇ ਲੱਗੇ ਹੋਏ ਆ ਤੁਲਸੀ ਦੇ ਮੇਰੇ। ਇੱਕ ਆਹ ਲਗਾ ਕੇ ਰੱਖਿਆ ਹੋਇਆ, ਇੱਕ ਆਹ ਲਗਾ ਕੇ ਰੱਖਿਆ ਹੋਇਆ। ਇਹ ਅੱਗੇ ਹਰ ਸਾਲ ਸੁੱਕ ਜਾਂਦੇ ਸੀ, ਐਤਕੀਂ ਵਾਹਿਗੁਰੂ ਦੀ ਮਿਹਰ ਨਾਲ ਵਧੀਆ ਚੱਲੀ ਜਾਂਦੇ ਨੇ। ਇਹ ਕਲੀ ਦਾ ਬੂਟਾ ਲਗਾਇਆ ਹੋਇਆ, ਇਹਦੀਆਂ ਵੀ ਕਟਿੰਗਾਂ ਲਗਾਈਆਂ ਹੋਈਆਂ ਨੇ ਮੈਂ, ਬਹੁਤ ਸੋਹਣੀਆਂ ਲੱਗਦੀਆਂ ਨੇ। ਕਲੀ ਦਾ ਬੂਟਾ ਜਦੋਂ ਵੀ ਲਗਾਉਂਦੇ ਆ ਨਾ, ਇਹਦੀ ਕਟਿੰਗ ਨਾ ਸੁੱਟਿਆ ਕਰੋ। ਇਹਦੀ ਹੁਣ ਮੈਂ ਕਟਿੰਗ ਕੀਤੀ ਸੀ, ਹੁਣ ਆਪਾਂ ਇਹਦੀ ਕਟਿੰਗ ਤੋਂ ਇੱਕ ਨਵਾਂ ਬੂਟਾ ਤਿਆਰ ਕਰਾਂਗੇ। ਆਹ ਸਾਈਡ ਤੋਂ ਨਾ ਕਟਿੰਗ ਕਰਕੇ ਇਹਦੇ ਦੋ ਬੂਟੇ ਤਿਆਰ ਹੋ ਜਾਣੇ ਨੇ ਇੱਥੋਂ ਕਟਿੰਗ ਕਰਕੇ। ਜੇ ਕਿਸੇ ਨੂੰ ਨਹੀਂ ਪਤਾ ਤਾਂ ਮੈਂ ਅਗਲੀ ਵੀਡੀਓ ਦੇ ਵਿੱਚ ਦੱਸੂ ਵੀ ਕਿਵੇਂ ਕਟਿੰਗ ਕਰਕੇ ਬੂਟੇ ਤਿਆਰ ਹੁੰਦੇ ਨੇ। ਇਹ ਫੁੱਲਾਂ ਦੇ ਬੂਟੇ ਲਗਾਏ ਹੋਏ ਆ। ਇੱਕ ਆਹ ਤੁਲਸੀ ਦਾ ਹੋਰ ਬੂਟਾ ਹੋ ਗਿਆ। ਮੈਂ ਹਰ ਸਾਲ ਬੂਟੇ ਲੈ ਕੇ ਆਉਂਦੀ ਸੀਗੀ ਤੁਲਸੀ ਦੇ, 50 ਰੁਪਏ ਦਾ ਇੱਕ ਦਿੰਦੇ ਹੁੰਦੇ ਸੀਗੇ, ਤੇ ਇਸ ਵਾਰ ਇੰਨੇ ਬੂਟੇ ਹੋਏ ਹੋਏ ਨੇ ਕਿ ਮੈਨੂੰ ਪੱਟ-ਪੱਟ ਕੇ ਸੁੱਟਣੇ ਪੈ ਰਹੇ ਨੇ। ਇੰਨੇ ਤਾਂ ਇਹਦੇ ਨੀਚੇ ਹੋ ਗਏ। ਬਾਕੀ ਆ ਘਾਹ ਦੇ ਵਿੱਚ ਜਿੱਥੇ ਬੀ ਗਿਰ ਜਾਂਦਾ, ਉੱਥੇ ਹੀ ਬੂਟਾ ਹਰਾ ਹੋ ਜਾਂਦਾ। ਆਹ ਵੀ ਦੇਖੋ ਤੁਲਸੀ ਦਾ ਬੂਟਾ, ਆਹ ਵੀ ਪਤਾ ਨਹੀਂ ਕਿੱਥੇ ਕਿੱਥੇ ਬੂਟੇ ਹਰੇ ਹੋ ਚੁੱਕੇ ਨੇਗੇ। ਕਈ ਵਾਰ ਇੱਦਾਂ ਫੀਲ ਹੋਊਗਾ ਵੀ ਪੈਰਾਂ ਨੀਚੇ ਆ ਰਹੇ ਨੇਗੇ, ਫਿਰ ਮੈਨੂੰ ਪੱਟਣੇ ਪੈਂਦੇ ਨੇਗੇ। ਆਹ ਛੋਟੀ ਜਿਹੀ ਕਲਮ ਲਗਾਈ ਸੀ, ਇਹ ਵੀ ਚੱਲ ਪਈ। ਫੁੱਲਾਂ ਦੀ ਕਲਮ ਆ ਇਹ। ਤੁਹਾਨੂੰ ਕਲਮ ਲਗਾਉਣੀ ਸਿਖਾਉਂਗੀ। ਕਈ ਵਾਰ ਨਹੀਂ ਚੱਲਦੀ ਹੈਗੀ, ਕਈ ਲੋਕ ਕਲਮ ਲਗਾਉਂਦੇ ਆ, ਨਹੀਂ ਵੀ ਚੱਲਦੀ ਹੈਗੀ।
ਆਹ ਵੀ ਬਹੁਤ ਸੋਹਣਾ ਲੱਗਦਾ ਬੂਟਾ ਲੱਗਿਆ ਹੋਇਆ। ਅੱਜ ਘਾਹ ਦੀ ਕਟਿੰਗ ਸ਼ੁਰੂ ਕਰਾਂਗੇ, ਫਿਰ ਦੇਖਦੇ ਹਾਂ ਕਿਵੇਂ ਦਾ ਲੱਗਦਾ। ਕਟਿੰਗ ਕੀਤਾ ਹੋਇਆ ਘਾਹ ਹਾਲੇ ਗਿੱਲਾ ਸੀਗਾ, ਤਾਂ ਕਰਕੇ ਨਹੀਂ ਸ਼ੁਰੂ ਕੀਤੀ। ਬਸ ਹੁਣ ਆਹੀ ਸਫਾਈ ਰਹਿ ਗਈ। ਆਹ ਬੜੇ ਬੜੇ ਦਰਖਤ ਪਹਿਲਾਂ ਮੈਂ ਕੱਟਤੇ ਸੀਗੇ। ਆਹ ਦੋ ਦਰਖਤਾਂ ਦੇ ਉੱਪਰ ਚਿੜੀਆਂ ਦੇ ਆਲ੍ਹਣੇ ਨੇਗੇ, ਤਾਂ ਕਰਕੇ ਇਹਨਾਂ ਦੀ ਕਟਿੰਗ ਨਹੀਂ ਕੀਤੀ ਹੈਗੀ। ਇੱਕ ਗੱਲ ਹੋਰ, ਮੈਂ ਨਾ ਇੱਥੇ ਆਲ੍ਹਣਾ ਲਿਆ ਕੇ ਟੰਗਿਆ ਸੀ ਆਹ ਵਾਲਾ, ਪਰ ਇਹਦੇ ਵਿੱਚ ਚਿੜੀਆਂ ਨਹੀਂ ਬਹਿੰਦੀਆਂ ਹੈਗੀਆਂ। ਚਿੜੀਆਂ ਆਪਣਾ ਘਰ ਆਪ ਬਣਾਉਂਦੀਆਂ ਨੇ। ਆਹ ਦੇਖੋ, ਆਹ ਵਾਲਾ ਆਲ੍ਹਣਾ ਨਾ ਅੱਜ ਨੀਚੇ ਗਿਰ ਗਿਆ। ਵੈਸੇ ਤਾਂ ਖਾਲੀ ਸੀ ਮੇਰੇ ਤੇ ਖਿਆਲ 'ਚ, ਖਾਲੀ ਹੈਗਾ। ਇਹਦੇ 'ਚ ਬੱਚੇ ਹੋਣਗੇ, ਉੱਡ ਗਏ ਤੇ ਹੁਣ ਇਹ ਨੀਚੇ ਗਿਰ ਗਿਆ। ਇਹਨਾਂ ਨੇ ਆਪਣਾ ਆਲ੍ਹਣਾ ਆਪ ਤਿਆਰ ਕਰਨਾ। ਆਹ ਦਰਖਤਾਂ ਦੇ ਉੱਤੇ ਬੜੇ ਬੜੇ ਆਲ੍ਹਣੇ ਲਗਾਏ ਹੋਏ ਨੇ ਇਹਨਾਂ ਦੇ, ਤਾਂ ਕਰਕੇ ਫਿਰ ਮੈਂ ਇਹਨਾਂ ਦੀ ਕਟਿੰਗ ਨਹੀਂ ਕੀਤੀ। ਆਹ ਕਟਿੰਗ ਕਰਤੇ ਸੀ, ਇਹਨਾਂ ਤੇ ਹੈ ਨਹੀਂ ਸੀ। ਜਿੰਨੇ ਮਰਜ਼ੀ ਆਲ੍ਹਣੇ ਲਿਆ ਕੇ ਟੰਗ ਦਿਓ, ਦੋ ਟੰਗੇ ਸੀ, ਦੋਨਾਂ 'ਚ ਹੀ ਨਹੀਂ ਰਹਿੰਦੀਆਂ ਹੈਗੀਆਂ। ਆਪਣੇ ਆਲ੍ਹਣੇ ਆਪ ਤਿਆਰ ਕਰਦੀਆਂ ਨੇ। ਜਦੋਂ ਬੱਚੇ ਉੱਡ ਜਾਂਦੇ ਨੇ, ਆਲ੍ਹਣੇ ਵੀ ਨੀਚੇ ਸੁੱਟ ਸੁੱਟ ਜਾਂਦੀਆਂ ਨੇ। ਵਧੀਆ ਲੱਗਦਾ ਬੂਟੇ ਲਗਾਉਣਾ, ਹਰਾ ਭਰਾ ਬਹੁਤ ਸੋਹਣਾ ਲੱਗਦਾ ਗਾ। ਮੈਨੂੰ ਤਾਂ ਬੜਾ ਪਸੰਦ ਆ ਤਰ੍ਹਾਂ ਤਰ੍ਹਾਂ ਦੇ ਬੂਟੇ ਲਗਾਉਣਾ, ਗੁਲਾਬ ਦੇ ਬੂਟੇ। ਇੱਥੇ ਸਬਜ਼ੀਆਂ ਲਗਾ ਰੱਖੀਆਂ ਨੇ ਮੈਂ। ਆਹ ਵੀ ਫੁੱਲਾਂ ਦਾ ਬੂਟਾ, ਪਰ ਇਹਨੂੰ ਕਦੇ ਫੁੱਲ ਨਹੀਂ ਲੱਗਿਆ, ਪਤਾ ਨਹੀਂ ਕੀ ਚੱਕਰ ਆ। ਸਬਜ਼ੀ ਸੋਹਣੀ ਲੱਗੀ ਆ ਵੈਸੇ, ਦੇਖੋ ਬਤਾਊਂ, ਪਰ ਸਾਡੇ ਕੋਈ ਖਾਂਦਾ ਨਹੀਂ, ਅਸੀਂ ਇਹ ਬਤਾਊਂ ਕਿਸੇ ਨੂੰ ਦੇ ਦਿੰਦੇ ਹਾਂ, ਜਿਹਨੂੰ ਚਾਹੀਦੇ ਹੁੰਦੇ ਨੇ ਉਹ ਲੈ ਜਾਂਦਾ ਤੋੜ ਕੇ। ਆਹ ਮਿਰਚਾਂ ਦਾ ਬੂਟਾ, ਆਹ ਹਲਦੀ ਦੇ ਬੂਟੇ, ਅਮਰੂਦ ਦਾ ਬੂਟਾ, ਤੇ ਮੈਂ ਇੱਕ ਡਰੈਗਨ ਫਰੂਟ ਵੀ ਲਗਾਇਆ ਸੀ। ਆਹ ਦੇਖੋ, ਇਹਨੂੰ ਡਰੈਗਨ ਪਤਾ ਨਹੀਂ ਕਦੋਂ ਲੱਗਣਗੇ। ਉਹ ਮੇਰੀ ਅੰਗੂਰਾਂ ਦੀ ਵੇਲ ਲਗਾਈ ਹੋਈ ਆ। ਆਹ ਵੀ ਅਮਰੂਦ ਦਾ ਬੂਟਾ, ਇਹ ਵੀ ਕਲਮਾਂ ਤੋਂ ਤਿਆਰ ਹੋ ਜਾਂਦੇ ਨੇਗੇ, ਵਧੀਆ ਗਰੋਥ ਹੁੰਦੀ ਹੈ ਇਹਨਾਂ ਦੀ ਵੀ। ਆਹ ਗੁਲਾਬ ਦੇ ਬੂਟੇ ਵੀ ਬੜੇ ਵਧੀਆ ਲੱਗਦੇ ਆ, ਵੈਸੇ ਫੈਲਦਾ ਬਹੁਤ ਆਗਾ। ਆਹ ਦੇਖੋ, ਆਹ ਗੁਲਾਬ ਦਾ ਬੂਟਾ ਇੰਨਾ ਵੱਡਾ ਹੋ ਗਿਆ। ਇਹਦੀਆਂ ਮੈਂ ਬਹੁਤ ਕਲਮਾਂ ਲਗਾਈਆਂ ਨੇਗੀਆਂ, ਵਧੀਆ ਗਰੋਥ ਹੁੰਦੀ ਹੈ ਇਹਨਾਂ ਦੀ ਕਲਮਾਂ ਦੀ ਵੀ। ਹੁਣ ਆਪਾਂ ਆਹ ਕਲਮ ਲਗਾਉਣੀ ਆ। ਆਹ ਕਲਮ ਲਗਾਈ ਸੀ ਮੈਂ, ਦੇਖੋ ਕਿੰਨੀ ਸੋਹਣੀ ਗਰੋਥ ਹੋਈ ਹੈ ਇਹਨਾਂ ਦੀ। ਬੂਟਾ ਨਰਸਰੀ ਚੋਂ ਲੈਣ ਜਾਓ, 50 ਰੁਪਏ ਦਾ ਬੂਟਾ ਦਿੰਦੇ ਨੇ। ਇਹ ਮੈਂ ਕਲਮ ਲਗਾਈ ਸੀ, ਕਿੰਨਾ ਚਿਰ ਹੋ ਗਿਆ, ਹਫ਼ਤਾ 10 ਦਿਨ ਹੋ ਚੁੱਕੇ ਨੇਗੇ। ਹੁਣ ਇਹਨਾਂ ਦੀ ਗਰੋਥ ਸ਼ੁਰੂ ਹੋਈ ਆ, ਨਿਊ ਪੱਤੇ ਆਏ ਨੇਗੇ।
ਇਹਨੂੰ ਪਤਾ ਨਹੀਂ ਕੀ ਕਹਿੰਦੇ ਨੇ ਆਹ ਵਾਲੇ ਬੂਟੇ ਨੂੰ। ਸੋਹਣੇ ਸੋਹਣੇ ਲੱਗਦੇ ਨੇ ਪੱਤੇ ਜਿਹੇ, ਬਸ ਇਦਾਂ ਹੀ ਕਹਿੰਦੇ, ਪਤਾ ਨਹੀਂ ਇਹਨੂੰ ਕੀ ਨੇ, ਬਸ ਲਗਾਇਆ ਹੋਇਆ। ਹੁਣ ਧੁੱਪ ਕਾਫੀ ਜ਼ਿਆਦਾ, ਸ਼ਾਮ ਤੱਕ ਕਰਦੇ ਆ ਇਹਨਾਂ ਦੀ ਕਟਿੰਗ ਘਾਹ ਦੀ, ਫਿਰ ਦੇਖਦੇ ਆ ਕਿੱਦਾਂ ਦਾ ਹੁੰਦਾ। ਆਹ ਵੀ ਕਟਿੰਗ ਲਗਾਈ ਸੀ ਮੈਂ ਇਹਦੇ ਵਿੱਚ, ਇਹ ਵੀ ਚੱਲ ਪਈ। ਨਾਈਸ ਲੱਗ ਰਹੀ ਹੈ ਨਾ। ਕਟਿੰਗ ਜਦੋਂ ਵੀ ਲਗਾਉਣੀ ਆ, ਉਹਨੂੰ ਛਾਂ ਦੇ ਵਿੱਚ ਰੱਖੋ। ਇੱਧਰ ਮੇਰੀਆਂ ਲਗਾਈਆਂ ਹੋਈਆਂ ਨੇ ਕਟਿੰਗਾਂ, ਆਹ ਸਾਰੀਆਂ ਕਟਿੰਗਾਂ ਮੈਂ ਲਗਾਈਆਂ ਨੇਗੀਆਂ। ਜੇ ਕਿਸੇ ਨੇ ਲੈ ਕੇ ਜਾਣੀ ਹੁੰਦੀ ਆ, ਮੈਂ ਅਗਲੇ ਨੂੰ ਫ੍ਰੀ 'ਚ ਹੀ ਦੇ ਦਿੰਦੀ ਹਾਂ। ਆਪ ਤਾਂ ਮੈਂ ਪੈਸੇ ਲਾ ਕੇ ਲੈ ਕੇ ਆਉਂਦੀ ਹੁੰਦੀ ਹਾਂ। ਆਹ ਸਾਰੀਆਂ ਕਟਿੰਗਾਂ ਨੇ, ਗੁਲਾਬ ਦੇ ਫੁੱਲ ਦੀਆਂ ਨੇ। ਰੈੱਡ ਗੁਲਾਬ ਆ, ਆਹ ਵਾਈਟ ਗੁਲਾਬ ਆ, ਆਹ ਪਿੰਕ ਗੁਲਾਬ ਆ। ਆਹ ਸਾਰੀਆਂ ਕਟਿੰਗਾਂ ਚੱਲ ਪਈਆਂ, ਦੇਖੋ ਨਿੱਕੀ ਨਿੱਕੀ ਗਰੋਥ ਆ ਸ਼ੁਰੂ ਹੋ ਗਈ। ਆਹ ਅੰਬ ਦੇ ਬੂਟੇ ਲਗਾਏ ਹੋਏ ਨੇ, ਜਾਮਣ ਦੇ ਬੂਟੇ ਲਗਾਏ ਹੋਏ ਨੇ ਮੇਰੇ। ਜੋ ਮਿਲਦਾ ਲਗਾ ਦਿੰਦੀ ਹਾਂ, ਮੈਨੂੰ ਵਧੀਆ ਲੱਗਦਾ। ਹਰਿਆਲੀ ਹਰਿਆਲੀ ਸੋਹਣੀ ਲੱਗਦੀ ਆ ਘਰ ਵਿੱਚ। ਇਹ ਨਾ ਬੂਟਾ ਗੁੜਹਲ ਦਾ ਬੂਟਾ ਇਹ, ਇਹਨੂੰ ਫੁੱਲ ਨਹੀਂ ਲੱਗਦਾ ਹੈਗਾ, ਪਤਾ ਨਹੀਂ ਕੀ ਚੱਕਰ ਹੈ। ਇਹ 'ਚ ਦਵਾਈ ਵਗੈਰਾ ਪਾਉਣੀ ਪੈਣੀ ਆ ਮੈਨੂੰ, ਜਾਂ ਸ਼ਾਇਦ ਗਮਲੇ ਕਰਕੇ ਨਹੀਂ ਲੱਗਦਾ ਹੁਣ, ਪਤਾ ਨਹੀਂ ਕੀ ਚੱਕਰ ਆ। ਇੱਕ ਨਾ ਆਹ ਬੂਟੇ ਨੂੰ ਪਤਾ ਨਹੀਂ ਕੀ ਕਹਿੰਦੇ ਨੇਗੇ, ਦੇਖੋ ਕਿੰਨਾ ਪਿਆਰਾ ਲੱਗਦਾ ਹੈਗਾ ਲੱਗਿਆ ਹੋਇਆ। ਇਹ ਜੇਡ plant ਆ, ਇਹ ਪਤਾ ਨਹੀਂ ਕਿਹੜਾ, ਇਹਨੂੰ ਮੈਨੂੰ ਨਹੀਂ ਪਤਾ ਹੈਗਾ। ਇਹ ਕਲਰਫੁੱਲ ਜਿਹੇ ਨੇ, ਪੱਤੇ ਲੱਗਦੇ ਨੇ ਇਹਦੇ ਕਲਰਫੁੱਲ। ਕੀ ਹੋ ਗਿਆ? ਆ ਜਾਓ ਬਾਹਰ Tom, Tommy come come baby come. ਤੂੰ ਅੰਦਰ ਰਹਿ ਗਿਆ ਸੀ, ਕਿੱਥੇ ਚੱਲਾ ਟੌਮ? ਓ ਟੌਮ, ਟੌਮੀ।
ਆਹ ਦੇਖੋ, ਇਦਾਂ ਹੋ ਗਈ ਕਟਿੰਗ ਇਹਦੀ। ਜਦੋਂ ਵੀ ਕਟਿੰਗ ਲਗਾਉਣੀ ਆ ਨਾ, ਨੀਚੇ ਥੋੜ੍ਹਾ ਜਿਹਾ ਇਦਾਂ ਕਰਕੇ ਤਿੱਖਾ ਕਰ ਦਿਆ ਕਰੋ। ਇਦਾਂ ਤਿੱਖਾ ਕਰਕੇ ਨਾ ਇਦਾਂ ਦੀ ਕਲਮ ਤਿਆਰ ਕਰ ਲਓ। ਹੁਣ ਉਹ ਇੱਕ ਇੱਕ ਟਾਹਣੀ ਤੋਂ ਦੋ ਕਲਮਾਂ ਤਿਆਰ ਹੋ ਗਈਆਂ, ਤਾਂ ਦੋ ਬੂਟੇ ਤਿਆਰ ਹੋ ਜਾਣੇ ਨੇ ਹੁਣ। ਤੇ ਹੁਣ ਮੈਂ ਇਹਨਾਂ ਨੂੰ ਬੀਜ ਦੂੰਗੀ ਤੇ ਫਿਰ ਜਦੋਂ ਇਹਨਾਂ ਦੀ ਗਰੋਥ ਹੋਈ ਨਾ, ਤੁਹਾਨੂੰ ਫਿਰ ਵੀਡੀਓ ਬਣਾ ਕੇ ਦਿਖਾਉਂਗੀ ਵੀ ਕਿਵੇਂ ਦੇ ਚੱਲ ਪਏ ਜਾਂ ਨਹੀਂ ਚੱਲੇ। ਆਪਾਂ ਨਾ ਇਹਦੇ 'ਚ ਲਗਾਉਂਦੇ ਆ ਇਹਦੀ ਕਟਿੰਗ। ਬਸ ਕੁਛ ਨਹੀਂ ਕਰਨਾ, ਸਿੰਪਲੀ ਇਦਾਂ ਕਟਿੰਗ ਲਗਾ ਦੇਣੀ ਆ ਆਪਾਂ ਇਹਦੀ। ਇਹੀ ਬੂਟੇ ਜੇ ਦੁਕਾਨ ਤੋਂ ਲੈਣ ਜਾਂ ਨਰਸਰੀ 'ਚੋਂ ਕਿੰਨੇ ਮਹਿੰਗੇ ਮਿਲਦੇ ਨੇ ਆਪਾਂ ਨੂੰ ਇਹ। ਇਹਨਾਂ ਨੂੰ ਘਰੇ ਤਿਆਰ ਕਰਿਆ ਕਰੋ। ਕੁਛ ਕਰਨ ਦੀ ਲੋੜ ਨਹੀਂ, ਬਸ ਇਹਨਾਂ ਨੇ ਇਦਾਂ ਹੀ ਬਹੁਤ ਸੋਹਣੀ ਗਰੋਥ ਹੋ ਜਾਣੀ ਆ। ਮੈਂ ਉਹ ਵਾਲੀਆਂ ਦੂਜੀਆਂ ਕਲਮਾਂ ਵੀ ਇਦਾਂ ਹੀ ਲਗਾਈਆਂ ਸੀਗੀਆਂ। ਬਸ ਪਾਣੀ ਦੇਣਾ ਚੰਗੀ ਤਰ੍ਹਾਂ, ਇੱਕ ਇਹਨਾਂ ਨੂੰ ਛਾਂ 'ਚ ਰੱਖਣਾ ਗਾ। ਜਦੋਂ ਇਹ ਹੁਣ ਫੁੱਟਣਗੇ ਨਾ, ਫਿਰ ਜਿਸ ਦਿਨ ਇਹਦੇ ਪੱਤੇ ਨਿਕਲੇ ਆਏ ਉਸ ਦਿਨ ਵੀਡੀਓ ਬਣਾ ਕੇ ਦਿਖਾਉਂਗੀ ਵੀ ਆਪਾਂ ਇਹ ਕਲਮਾਂ ਲਗਾਈਆਂ ਸੀਗੀਆਂ। ਆਹ ਵਾਲੀਆਂ ਵੀ ਮੇਰੀਆਂ ਇਦਾਂ ਹੀ ਲਗਾਈਆਂ ਹੋਈਆਂ ਨੇ। ਆਹ ਦੇਖੋ, ਆਹ ਵਾਲੀ ਮੈਂ ਕਲਮ ਲਗਾਈ ਸੀ, ਦੇਖੋ ਕਿੰਨੇ ਸੋਹਣੇ ਪੱਤੇ ਨਿਕਲੇ ਨੇ। ਆਹ ਵੀ ਉਹੀ ਕਲੀਆਂ ਦੇ ਬੂਟੇ ਨੇਗੇ ਇਹ। ਕਿੰਨੇ ਕਿੰਨੇ ਮਹਿੰਗੇ ਮਿਲਦੇ ਨੇ, ਬਹੁਤ ਸੋਹਣੀਆਂ ਕਲੀਆਂ ਲੱਗਦੀਆਂ ਨੇ ਇਹਨੂੰ। ਆਜੋ ਤੁਹਾਨੂੰ ਕਲੀਆਂ ਵੀ ਦਿਖਾਉਣੀ ਆ ਲੱਗੀਆਂ ਹੋਈਆਂ ਇਹਨਾਂ ਬੂਟਿਆਂ ਤੇ। I think ਲੱਗੀ ਹੋਊ ਕੋਈ। ਆ ਦੇਖੋ ਕਿੰਨੀ ਪਿਆਰੀ ਆ, ਸੋ ਬਿਊਟੀਫੁਲ, ਬਹੁਤ ਪਿਆਰੇ ਪਿਆਰੇ ਫੁੱਲ ਲੱਗਦੇ ਨੇਗੇ। ਇਹਦੀ ਹੁਣ ਮੈਂ ਕਟਿੰਗ ਕਰਤੀ, ਲੱਗੇ ਹੋਏ ਸੀਗੇ। ਬਹੁਤ ਸੋਹਣਾ ਦਰਖਤ ਬਣ ਜਾਂਦਾ ਇਹ ਵੀ। ਦੋ ਲਗਾਏ ਹੋਏ ਨੇ ਮੇਰੇ, ਇੱਕ ਉੱਧਰ ਆ ਤੇ ਇੱਕ ਇੱਧਰ ਆ। ਤੇ ਇੱਕ ਆਹ ਵਾਲੀ ਮੈਂ ਕਟਿੰਗ ਲਗਾਈ ਸੀਗੀ, ਇਹ ਵੀ ਚੱਲ ਪਈ। ਦੇਖੋ ਨਾਈਸ ਆ ਨਾ। ਇਦਾਂ ਹੀ ਕਟਿੰਗ ਲਗਾਇਆ ਕਰੋ। ਜੇ ਆਪਾਂ ਉੱਦਾਂ ਨਰਸਰੀ ਚੋਂ ਲੈਣ ਜਾਂਦੇ ਹਾਂ, ਬਹੁਤ ਮਹਿੰਗੇ ਬੂਟੇ ਦਿੰਦੇ ਨੇਗੇ। ਇੱਕ ਦੋ ਬੂਟੇ ਲਿਆ ਕੇ ਬਸ ਜਦੋਂ ਗਰੋ ਕਰ ਜਾਂਦੇ ਨੇ, ਉਹਨਾਂ ਦੀ ਜਦੋਂ ਆਪਾਂ ਕਟਿੰਗ ਕਰਦੇ ਹਾਂ, ਬਸ ਉਹਨਾਂ ਨੂੰ ਇਦਾਂ ਲਗਾ ਦਿਓ।
ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੇ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।